ਦੋਸ਼ ਹੈ, ਇਹ ਗੱਲ ਚਰਚਾ ਵਿੱਚ ਹੈ ਕਿ ਤੁਸੀਂ ਜਿਹੜੀ ਸੌਦਾ ਸਾਧ ਨੇ 2007 ਵਿੱਚ ਜਦੋਂ ਉਹਨੇ ਸਲਾਬਤਪੁਰੇ ਵਿੱਚ ਉਹ ਸ਼ਰਬਤ ਘੋਲ ਕੇ ਤੇ ਉਹਨੂੰ ਜਾਮੇ ਇਨਸਾਂ ਦਾ ਨਾਂ ਦਿੱਤਾ ਔਰ ਗੁਰੂ ਸਾਹਿਬ ਵਰਗੀ ਪੁਸ਼ਾਕ ਪਾਈ, ਉਹ ਪੁਸ਼ਾਕ ਪਹੁੰਚਾਉਣ ਵਿੱਚ ਤੁਹਾਡਾ ਕੋਈ ਹੱਥ ਹੈ?
ਇਹ ਸ਼ਰੇਆਮ ਝੂਠ ਆ ਜੀ, 100% ਹੀ ਝੂਠ ਆ। ਮੈਂ ਸ੍ਰੀ Akal Takht Sahib ਤੇ ਕਹਿਣਾ, ਬਲਕਿ ਢੀਂਡਸਾ ਸਾਹਿਬ ਦੇ ਨਾਂ ਤੇ ਬਿਆਨ ਦਿੱਤਾ ਸੀ ਇਹਨਾਂ ਨੇ, ਦੂਜੇ ਦਿਨ ਉਹਨੂੰ ਨਕਾਰਿਆ।
ਠੀਕ ਹੈ, ਬਸ ਠੀਕ ਹੈ, ਹਾਂ ਜਾਂ ਨਾ, ਕਿਉਂਕਿ ਗੁਰੂ ਜਾਣਦਾ ਜਾਂ ਤੁਸੀਂ ਜਾਣਦੇ ਹੋ।
ਸ਼ਰੇਆਮ ਝੂਠ ਨਾ ਜੀ, ਟੋਟਲੀ ਝੂਠ ਆ, ਸਵਾਲ ਹੀ ਪੈਦਾ ਨਹੀਂ ਉੱਠਦਾ।
ਬਲੈਕ ਥੰਡਰ ਵਿੱਚ 200 ਰਾਉਂਡ ਜਿਹੜੇ ਸਨ ਉਹ ਫਾਇਰ ਹੋਏ ਹਰਿਮੰਦਰ ਸਾਹਿਬ ਦੇ ਅੰਦਰ ਪਰਕਰਮਾ ਵਿੱਚ ਜਾਂ ਵੱਖ-ਵੱਖ ਥਾਵਾਂ ਤੇ, ਉਹਦੇ ਵਿੱਚ ਫੈਡਰੇਸ਼ਨ ਦੇ ਦੋ ਸਿੰਘ ਵੀ ਸ਼ਹੀਦ ਹੋਏ, ਤੁਸੀਂ ਉਹਦੇ ਵਿੱਚ ਸ਼ਾਮਲ ਸੀ?
ਮੈਂ ਤਾਂ ਆਇਆ ਹੀ ਨਹੀਂ ਸੀ, ਮੈਂ ਤਾਂ ਇੱਥੇ ਆਇਆ ਹਾਜ਼ਰ ਹੀ ਨਹੀਂ ਸੀ। ਇਹ ਵੀ ਸ਼ਰੇਆਮ ਮੇਰੇ ਵਿਰੁੱਧ ਜਾਣ ਬੁੱਝ ਕੇ ਦੋਸ਼ ਲਾਇਆ ਜਾਂਦਾ, ਮੈਂ ਇੱਥੇ ਆਇਆ ਹੀ ਨਹੀਂ ਸੀ ਉਸ ਦਿਨ।
ਠੀਕ ਹੈ।
ਹਮਾਇਤ ਕਰਨ ਵਾਲੇ ਕਿਹੜੇ ਕਿਹੜੇ ਹੈ? Prem Singh Chandumajra ਹਮਾਇਤ ਕਰਨ ਵਾਲਿਆਂ ਚੋਂ ਤੁਹਾਡੇ ਅਖਬਾਰਾਂ 'ਚ ਬਿਆਨ ਹੈ ਕਿ ਮੈਂ ਉਹ ਜਿਹੜਾ ਡੇਰਾ ਸਾਧ ਹੈ ਉਹਦੀ ਜਿਹੜੀ ਮਾਫੀ ਹੋਈ ਹੈ ਉਹਦੀ ਹਮਾਇਤ ਕਰਦਾ। ਪਿਤਾ ਜੀ, ਅਖਬਾਰਾਂ ਦੇ ਵਿੱਚ ਬਿਆਨ ਹੈ, ਇਸ ਕਰਕੇ ਝੂਠ ਨਾ ਬੋਲੋ। ਇੱਧਰ ਖੜੇ ਹੋ, ਇਸ਼ਤਿਹਾਰ ਹੈ ਤੁਹਾਡੇ,
ਇਸ਼ਤਿਹਾਰ ਕਿਤੇ ਦਿਖਾ ਦਿਓ ਜੀ। ਮੈਂ ਜਥੇਦਾਰ ਸ੍ਰੀ Akal Takht Sahib ਦੇ, ਮੇਰਾ ਬਿਆਨ ਨਹੀਂ ਹੈ, ਉਹ ਵੀ ਦਫ਼ਤਰ ਵੱਲੋਂ ਜਾਰੀ ਹੋਇਆ ਸੀ।
ਖਬਰਾਂ ਨੇ।
ਮੇਰਾ ਇੱਕ ਥਾਂ ਤੇ ਦਾਖਲ ਕਰਾ ਕੇ ਦਿਖਾ ਦਿਓ।
ਗੁਰੂ ਹਰਗੋਬਿੰਦ,
ਮੈਂ ਗੁਰੂ ਹਰਗੋਬਿੰਦ ਸਾਹਿਬ ਦੇ ਹਾਜ਼ਰ ਨਾਲ ਜੋ ਕਹਿੰਦਾ, ਮੈਂ ਨਾ ਦਸਤਖਤ ਕੀਤੇ ਨਾ ਕੋਈ ਬਿਆਨ ਦਿੱਤਾ। ਸਿਰਫ ਸ੍ਰੀ Akal Takht Sahib ਦੇ ਜਥੇਦਾਰ ਦੀ ਹਮਾਇਤ ਆ। ਮੇਰੇ ਨਾਂ ਤੇ ਅਖਬਾਰ 'ਚ ਇੱਕ ਬਿਆਨ ਲੱਗਿਆ ਸੀ, ਬਲਕਿ ਮੈਂ ਦੂਜੇ ਦਿਨ ਉਹਨੂੰ ਕੰਡੈਮ ਕੀਤਾ ਸੀ।
ਸਾਡੇ ਕੋਲੇ ਅਖਬਾਰ ਦੀਆਂ ਕਟਿੰਗਾਂ ਨੇ। ਜੇ ਤੁਸੀਂ ਕਹਿੰਦੇ ਹੋ, ਉਹ ਕਹਿੰਦਾ ਵੀ ਨਹੀਂ, ਤਾਂ ਗੁਰੂ ਹਰਗੋਬਿੰਦ ਸਾਹਿਬ ਦੇ ਤਖਤ ਦੇ ਸਾਹਮਣੇ ਆ ਕੇ ਕਹਦੇ ਕਿ ਗੁਰੂ ਹਰਗੋਬਿੰਦ ਸਾਹਿਬ, ਮੈਂ ਬਿਲਕੁਲ ਸਮਰਥਨ ਨਹੀਂ ਕੀਤਾ।
ਮੈਂ ਬਿਲਕੁਲ ਜਥੇਦਾਰ ਸਾਹਿਬ ਮੈਂ ਸਾਹਮਣੇ ਹੋ ਕੇ ਕਹਿਣਾ, ਮੈਂ ਸਵਾਲ ਹੀ ਪੈਦਾ ਨਹੀਂ ਹੁੰਦਾ ਸਮਰਥਨ ਕਰਨ ਦਾ ਮੇਰਾ, ਬਲਕਿ ਬਿਆਨ ਲਾਤਾ ਸੀ।
ਸਾਹਮਣੇ ਹੋ, ਸਾਹਮਣੇ ਹੋ,
ਮੈਂ ਦੂਜੇ ਦਿਨ ਉਹਨੂੰ ਕਿਹਾ ਵੀ ਮੇਰਾ ਬਿਆਨ ਗਲਤ ਲਾਇਆ।
ਉਂਗਲ ਨਹੀਂ ਕਰਨੀ, ਉਂਗਲ ਨਹੀਂ ਕਰਨੀ।
ਮੇਰੇ ਕਿਸੇ ਤਰ੍ਹਾਂ ਵੀ ਨਾ ਕਿਤੇ ਦਸਤਖਤ ਨਾ ਕੋਈ ਮੈਂ ਬਿਆਨ ਦਿੱਤਾ। ਮੇਰਾ ਕਿਸੇ ਦਫ਼ਤਰ ਵੱਲੋਂ ਬਿਆਨ ਲਾ, ਦੂਜੇ ਦਿਨ ਨੋਟਿਸ ਲਿਆ ਬਲਕਿ ਉਹਦਾ। ਮੈਂ ਸ੍ਰੀ Akal Takht Sahib ਤੇ ਖੜ ਕੇ ਕਹਿੰਦਾ, ਮੈਂ ਕੋਈ ਇਹ ਬਿਆਨ ਆਪ ਨਹੀਂ ਸੀ ਦਿੱਤਾ। ਮੇਰਾ ਬਿਆਨ ਮੈਂ ਬਾਰ-ਬਾਰ ਕਹਿੰਦਾ ਜੀ ਦਫ਼ਤਰ ਵੱਲੋਂ ਲਗਾਇਆ, ਬਲਕਿ ਦੂਜੇ ਦਿਨ ਮੈਂ ਨੋਟਿਸ ਲਿਆ ਵੀ ਮੇਰਾ ਬਿਆਨ ਕਿਹਨੇ ਲਾਇਆ। ਇੱਥੇ
ਇਹ ਉਹ ਕਿੱਥੇ ਆ ਜਿਹੜਾ ਇਹਦੇ ਖੰਡਨ 'ਚ ਬਿਆਨ ਲੱਗਿਆ?
ਬਿਆਨ ਨਹੀਂ ਸੀ ਲਾਇਆ, ਬਿਆਨ ਨਹੀਂ ਸੀ ਲਾਇਆ।
ਫਿਰ
ਮੈਂ ਵੈਸੇ ਨੋਟਿਸ ਲਿਆ ਸੀ।
ਜਦੋਂ ਕਿਵੇਂ ਕਹਿ ਸਕਦਾ ਤੂੰ ਵੀ ਇਹ ਨਹੀਂ ਲੱਗਿਆ?
ਇਹ ਤਾਂ ਚਲੋ ਤੁਹਾਡੇ ਵੈਸੇ ਮੈਂ ਆਪਣੇ ਵੱਲੋਂ ਕੋਈ ਬਿਆਨ ਨਹੀਂ ਦਿੱਤਾ, ਇਹ ਮੈਂ ਕਹਿੰਦਾ ਮੇਰੇ ਆਪਣੇ ਵੱਲੋਂ ਕੋਈ ਬਿਆਨ ਨਹੀਂ।